ਦੋਰਾਹੇ ਦੇ ਵਿੱਚ, ਦੋਰਾਹਾ ਮੇਨ ਬਾਜ਼ਾਰ 'ਚ ਖਾਣ ਪੀਣ ਦੇ ਸ਼ੌਕੀਨਾਂ ਵਾਸਤੇ Rroasta Haven ਖੁੱਲ ਗਿਆ। ਜੀ ਹਾਂ, Rroasta Haven ਇੱਕ ਅਜਿਹਾ ਨਾਮ ਜਿਹੜਾ ਤੁਹਾਡੇ ਵਾਸਤੇ ਕੁਆਲਿਟੀ ਤੇ ਹਾਈਜੀਨ ਲੈ ਕੇ ਆਵੇਗਾ। ਦੋਰਾਹੇ ਬਾਜ਼ਾਰ ਦੇ ਵਿੱਚ ਬਿਲਕੁਲ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੋਰਾਹਾ ਤੁਹਾਨੂੰ ਮੈਂ ਦਿਖਾ ਦਿੰਦਾ, ਉਹਦੇ ਬਿਲਕੁਲ ਓਪੋਜ਼ਿਟ ਅੱਜ ਓਪਨਿੰਗ ਹੋ ਗਈ ਹੈ Rroasta Haven ਦੀ। ਕੀ ਕੁਝ ਲੈ ਕੇ ਆਇਆ Rroasta Haven, ਤੁਹਾਨੂੰ ਦਿਖਾ ਦਿੰਨੇ ਆ। ਤੇ ਦੋਰਾਹਾ ਮੇਨ ਬਾਜ਼ਾਰ ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਸਾਹਮਣੇ ਕੁਝ ਗੱਲਬਾਤ ਵੀ ਕਰਾਂਗੇ। ਚਾਵਲਾ ਸਾਹਿਬ, ਸਿੰਘ ਸਾਹਿਬ, Rroasta Haven ਕੀ ਲੱਗਦਾ ਹੈ ਜਿਹੜੇ ਖਾਣ ਪੀਣ ਦੇ ਸ਼ੌਕੀਨਾਂ ਵਾਲ ਉਹਨਾਂ ਵਾਸਤੇ ਕਿਹੋ ਜਿਹਾ ਤੋਹਫਾ ਲੈ ਕੇ ਆਇਆ?
ਸਰ, ਇਸ ਤਰ੍ਹਾਂ ਹੈ ਕਿ ਦੋਰਾਹਾ ਬੜਾ ਤਰੱਕੀ ਦੇ ਲੀਹਾਂ ਤੇ ਹੈ। ਇੱਥੇ ਆਲਰੇਡੀ ਦੇਖੋ ਮੈਕਡੋਨਲਡ ਵਰਗੇ ਪਹਿਲਾਂ ਹੈਗੇ ਸੀਗੇ, ਤੇ ਉਸ ਤੋਂ ਇਲਾਵਾ ਹੁਣ ਲੋਕੀ ਜਿਹੜਾ ਰੈਸਟੋਰੈਂਟ ਕਲਚਰ ਹੈਗਾ, ਉਹ ਸਿਰਫ ਲੁਧਿਆਣੇ 'ਚ ਨਹੀਂ ਹੈਗਾ ਹੁਣ ਸੀਮਤ, ਉਹ ਹੁਣ ਦੋਰਾਹੇ 'ਚ ਵੀ ਆ ਗਿਆ ਹੈਗਾ।
ਠੀਕ ਹੈ ਜੀ।
ਤੇ ਦੋਰਾਹੇ 'ਚ Rroasta Haven ਅੱਜ ਖੁੱਲ੍ਹਣ ਦੇ ਨਾਲ ਬੜੀ ਖੁਸ਼ੀ ਦੀ ਲਹਿਰ ਲੱਗ ਰਹੀ ਹੈਗੀ ਹੈ। ਔਰ ਜੇ ਇਹ ਇਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਕੀ ਦਿਓਗੇ, ਇਹ ਕਹਿੰਦੇ ਅਸੀਂ ਹਾਈਜੀਨਿਕਲੀ ਬਹੁਤ ਅੱਛੀ ਚੀਜ਼ ਪ੍ਰਪੇਅਰ ਕਰਕੇ ਲੋਕਾਂ।
ਜਿਹੜੀ ਚੀਜ਼ ਦਾ ਅੱਜਕੱਲ੍ਹ ਮੇਨ ਫੋਕਸ ਹੁੰਦਾ ਹਰ ਚੀਜ਼ ਦਾ, ਹਾਂ, ਵਧੀਆ ਕੁਆਲਿਟੀ, ਸਾਫ ਸਫਾਈ ਹੈ।
ਹਾਂਜੀ, ਬਿਲਕੁਲ, ਹਾਈਜੀਨ ਦੇ ਉੱਤੇ ਉਹ ਕਹਿੰਦੇ ਜ਼ਿਆਦਾ ਖਿਆਲ ਕਰ, ਉਹ ਬਿਲਕੁਲ ਸਾਫ਼ ਸਫਾਈ ਦੇ ਨਾਲ ਕਹਿੰਦੇ ਦਿਆਂਗੇ, ਔਰ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ।
ਚਲੋ ਠੀਕ ਹੈ ਜੀ। ਤੇ ਰੇਟ ਵੀ ਐਂ ਲੱਗਦਾ ਵੀ ਵੈਲਿਊ ਫਾਰ ਮਨੀ ਹੈ, ਬਹੁਤ ਮਹਿੰਗੇ ਨਹੀਂ ਹੈਗੇ, ਜਾਇਜ਼ ਰੇਟ ਨੇ।
ਹਾਂਜੀ ਸਰ, ਉਹਨਾਂ ਨੇ ਤਾਂ ਇੱਕ ਸਟੂਡੈਂਟਸ ਵਾਸਤੇ ਸਪੈਸ਼ਲ 10% ਡਿਸਕਾਊਂਟ ਵੀ ਕਰ ਦਿੱਤਾ ਹੈਗਾ ਕਿ 4 ਘੰਟੇ ਜਿਹੜੇ ਹੈ ਉਹ ਸਟੂਡੈਂਟਸ ਨੂੰ 10।
ਓਏ ਹੋਏ ਹੋਏ, ਇਹ ਤਾਂ ਸੋਨੇ ਸੁਹਾਗਾ ਹੋ ਗਿਆ ਹੈ।
ਹਾਂਜੀ, ਹੋ ਗਿਆ ਜੀ, ਹੋ ਗਿਆ।
ਚਲੋ ਕੀ ਬਾਤ ਹੈ। ਤਾਂ ਦਰਸ਼ਕੋ, ਵਾਕਈ Rroasta Haven ਦੇਖ ਸਕਦੇ ਹੋ, burger prices, cappuccino, coffee, pizza, ਜੀ ਹਾਂ, ਬਿਲਕੁਲ ਨੋਮੀਨਲ ਪ੍ਰਾਈਜ਼ਸ ਤੇ ਤੁਹਾਡੇ ਵਾਸਤੇ ਹਰ ਚੀਜ਼ ਅਵੇਲੇਬਲ ਹੈ। ਈਵਨ ਜੇ ਗੱਲ ਕਰੀਏ ਤਾਂ ਹਰ ਬੁੱਧਵਾਰ ਵਾਸਤੇ ਸਕੀਮਾਂ ਵੀ ਨੇ, buy 1 get 1 free, medium large sizes ਤੇ 10% ਦਾ ਸਪੈਸ਼ਲ ਡਿਸਕਾਊਂਟ ਹੈ ਜੀ ਸਟੂਡੈਂਟਸ ਦੇ ਵਾਸਤੇ 11 ਵਜੇ ਤੋਂ ਲੈ ਕੇ 3 ਵਜੇ ਤੱਕ। ਜੀ ਹਾਂ, ਬਿਲਕੁਲ ਵਧੀਆ ਆਫਰਸ ਦੇ ਨਾਲ, ਬਹੁਤ ਹੀ ਹਾਈਜੀਨ ਵੇ ਦੇ ਨਾਲ ਇੱਥੇ ਸਮਾਨ ਮਿਲੂਗਾ, ਖਾਣ ਪੀਣ ਵਾਸਤੇ ਹਰ ਚੀਜ਼ ਹੋਊਗੀ ਮੌਜੂਦ। ਗੱਲਬਾਤ ਕਰਦੇ ਹਾਂ, ਤੁਹਾਡਾ ਨਾਮ?
ਰਸ਼ਮੀ ਜੈਨ।
ਠੀਕ ਹੈ ਰਸ਼ਮੀ ਜੀ, ਕੀ ਵਿਜ਼ਨ ਸੀ, ਕੀ ਮਾਈਂਡ ਸੈਟਅਪ ਸੀਗਾ, ਕਿਵੇਂ ਕੀ ਸੋਚਿਆ ਸੀਗਾ ਕਿ ਖਾਣ ਪੀਣ ਵਾਸਤੇ ਜਾਂ ਵਿਦਿਆਰਥੀਆਂ ਵਾਸਤੇ, ਲੋਕਾਂ ਵਾਸਤੇ ਕਿਹੋ ਜਿਹੀ ਚੀਜ਼ ਲੈ ਕੇ ਆਣੀ ਹੈ, ਕਿਹੋ ਜਿਹਾ ਸਮਾਨ ਲੈ ਕੇ ਆਉਣਾ?
ਇੱਕ ਤਾਂ ਸਭ ਤੋਂ ਪਹਿਲੇ ਸਾਡਾ ਮਾਈਂਡ ਵਿੱਚ ਸੀਗਾ ਕਿ ਅਸੀਂ ਫਰੈਸ਼ ਡੋ ਤੋਂ ਪੀਜ਼ਾ ਬਣਿਆ ਹੋਇਆ ਦਈਏ, ਨਾ ਕਿ ਅਸੀਂ ਫਰੋਜ਼ਨ ਫੂਡ ਯੂਜ਼ ਕਰੀਏ, ਰਾਈਟ? ਉਸ ਤੋਂ ਬਾਅਦ ਸਾਡੇ ਬਰਗਰ ਹੈਗੇ ਜਿਹੜੇ ਡਿਫਰੈਂਟ ਹੈਗੇ, ਚਾਈਨੀਜ਼ ਵੀ ਅਸੀਂ ਐਡ ਔਨ ਕੀਤਾ। ਈਵਨ ਇੰਡੀਅਨ ਟੇਸਟ ਨੂੰ ਦੇਖਦੇ ਹੋਏ ਚਾਹ ਵੀ ਅਸੀਂ ਇੰਟਰੋਡਿਊਸ ਕੀਤੀ ਹੈ ਆਪਣੇ ਲੈਵਲ ਦੀ, ਰਾਈਟ?
ਠੀਕ ਹੈ ਜੀ,
Then ਉਸ ਤੋਂ ਬਾਅਦ ਸਾਡੇ ਕੋਲ ਹੈਗਾ ਕ੍ਰਿਮੀਨਲ ਬਰਗਰ। ਜਦੋਂ ਇਹ ਸਾਹਮਣੇ ਆਏਗਾ, then people will come to know ਅਸੀਂ ਕੀ ਲਾਂਚ ਕੀਤਾ ਵਾ, ਠੀਕ ਹੈ।
ਠੀਕ ਹੈ, ਕੀ ਲਾਂਚ ਕੀਤਾ, ਠੀਕ ਹੈ,
Then ਉਸ ਤੋਂ ਬਾਅਦ ਫਰਦਰ ਵੀ ਸਾਡੇ ਪਲਾਨਸ ਹੈਗੇ ਆ, ਸ਼ਾਇਦ ਅਸੀਂ ਇਹਦੇ ਵਿੱਚ ਕੁਝ ਹੋਰ ਚੀਜ਼ਾਂ ਐਡ ਔਨ ਕਰੀਏ, like North Indian, South Indian, ਕੁਝ ਵੀ।
ਠੀਕ ਹੈ।
There are so many things back of the mind, so.
Main ਚੀਜ਼ ਹੁੰਦੀ ਹੈ, ਫੋਕਸ ਹੁੰਦਾ ਕਿ ਚੀਜ਼ ਵੈਲਿਊ ਫਾਰ ਮਨੀ ਹੋਵੇ, ਪ੍ਰੋਡਕਟ ਜ਼ਿਆਦਾ ਜੇਬ ਤੇ ਭਾਰ ਨਾ ਪਵੇ ਤੇ ਹਾਈਜੀਨ, ਸਾਫ ਸਫਾਈ ਹੋਵੇ। ਇਹਨਾਂ ਪੁਆਇੰਟਸ ਦਾ ਧਿਆਨ ਇੱਥੇ ਕਿੰਨਾ ਕੁ ਰੱਖਿਆ ਜਾਊ?
ਸਰ, ਹਾਈਜੀਨ 100% ਹੋਏਗਾ। ਕੋਈ ਵੀ ਸਟੇਲ ਚੀਜ਼ ਨਹੀਂ ਅਸੀਂ ਯੂਜ਼ ਕਰਦੇ, ਠੀਕ ਹੈ, because ਅਸੀਂ ਕੈਨੇਡਾ ਤੋਂ ਬਿਲੋਂਗ ਕਰਦੇ ਹਾਂ।
That's the promise with the customers ਹੈ।
ਉਹ Yeah, that's the promise, yeah.
Then ਉਸ ਤੋਂ ਬਾਅਦ ਜਿਹੜਾ ਅਸੀਂ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਸਟੂਡੈਂਟਸ ਵਾਸਤੇ ਦੇ ਰਹੇ ਹਾਂ, ਜਿਹੜਾ 10% ਹੈ, ਉਹ it matters a lot.
ਬਿਲਕੁਲ ਠੀਕ ਹੈ ਜੀ।
ਠੀਕ ਹੈ।
11 ਤੋਂ 3 ਜਿਹੜਾ ਟਾਈਮ ਹੁੰਦਾ, ਬਿਲਕੁਲ ਠੀਕ ਹੈ, ਤਾਂ ਕਿ ਆਪਣਾ ਬਰੰਚ ਕਰਨਾ, ਲੰਚ ਟਾਈਮ ਕਰਨਾ ਬਿਲਕੁਲ ਪਰਫੈਕਟ ਹੈ।
11 ਤੋਂ 3, ਹਾਂਜੀ। ਜੋ ਵੈਨੇਵਰ they will come, ਕਿਸੇ ਨੇ ਵੀ ਆਉਣਾ ਹੈ, ਆਪ ਫਰੈਂਡ ਸਰਕਲ ਨੂੰ ਲੈ ਕੇ ਆਉਣਾ, birthday party, anything, so they will get 10% discount.
ਠੀਕ ਹੈ,
Then ਉਸ ਤੋਂ ਬਾਅਦ ਅਸੀਂ ਵੈਂਸਡੇ ਦੀ ਆਫਰ ਹੈ ਪੀਜ਼ਾ ਤੇ ਮੀਡੀਅਮ ਐਂਡ ਲਾਰਜ ਤੇ ਬਾਈ 1 ਗੈਟ 1।
ਠੀਕ ਹੈ ਜੀ।
ਤੇ ਹੋਰ ਵੀ ਅਸੀਂ ਚੀਜ਼ਾਂ ਲਾਂਚ ਕਰਦੇ ਰਵਾਂਗੇ, ਜਿੱਦਾਂ ਜਿੱਦਾਂ ਨਿਊ ਆਈਟਮਸ ਲਾਂਚ ਹੋਣਗੀਆਂ, ਸਾਡੇ ਜਿਹੜੇ ਪ੍ਰੋਡਕਟਸ ਹੈ ਉਹਨਾਂ ਦੀ ਪ੍ਰਮੋਸ਼ਨ ਲਈ ਅਸੀਂ ਬਹੁਤ ਕੁਝ ਆਫਰਸ ਵੀ ਦਿੰਦੇ ਰਵਾਂਗੇ।
If you talk about the sitting arrangement, ਉਹ ਕਿਹੋ ਜਿਹਾ ਹੋਊਗਾ?
Something different. We have introduced sofas over here, not the seats, the chairs and all, something unique.
ਠੀਕ ਹੈ, something unique, something unique.
We try to do this, okay?
Okay, ਠੀਕ ਹੈ ਜੀ।
And then ambience is okay. You can see it.
Roast Haven, ਇਹ ਨਾਮ, ਇਹ ਦੋ ਵਰਡਸ ਕਿਵੇਂ ਕੋਲੈਬੋਰੇਟ ਹੁੰਦੇ ਆ?
First name from my name, we have chosen like this, Rroasta Haven.
Okay,
It's like the Italian name.
Okay,
We picked it from AI and all that.
ਠੀਕ ਹੈ, ਠੀਕ ਹੈ,
So yeah, it's unique. I know no one, I mean, even heard this name.
ਠੀਕ ਹੈ ਜੀ।
So I am proud of this. We both are.
ਚਲੋ ਠੀਕ ਹੈ।
<laughs> So,
ਬਾਈ ਜੀ, ਕਿੱਦਾਂ ਲੱਗਦਾ ਹੈ ਵੀ ਕਿਹੜੀ ਜਿਹੀ ਚੀਜ਼ਾਂ ਪ੍ਰੋਵਾਈਡ ਕਰੋਗੇ ਤੇ ਲੋਕਾਂ ਦੇ ਟੇਸਟ ਬਡਸ ਕਿਵੇਂ ਐਕਟੀਵੇਟ ਕਰੋਗੇ ਉਹ?
ਟੇਸਟ ਬਡਸ ਤੁਹਾਨੂੰ ਜਸਟ ਸਿਰਫ 39 ਤੋਂ ਹੀ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਆਪਣੇ 40 ਰੁਪਏ ਵੀ ਖਰਚੇ ਹੋਏ ਐ ਨਹੀਂ ਲੱਗਣਗੇ ਕਿ ਸਾਡੇ 40 ਰੁਪਏ ਵੀ ਵੇਸਟ ਹੋ ਗਏ।
Like worth value products, right?
Yes, ਬਿਲਕੁਲ, ਔਰ ਤੁਸੀਂ ਪੂਰਾ ਇੰਜੋਏ ਕਰੋਗੇ ਟੇਸਟ ਦਾ।
ਬੈਠ ਕੇ ਤੁਸੀਂ 40 rupees ਦਾ dollar ਆਪਣਾ enjoy.
And we are open 7 days a week.
Yeah, 7 days a week.
ਵਾਹ ਜੀ ਵਾਹ।
Yeah.
ਸੋ 10 ਤੋਂ 10 ਆਪਾਂ ਟਾਈਮ ਮੰਨ ਕੇ ਚੱਲੀਏ ਜੀ।
10 ਤੋਂ, yeah, 10:30 ਤੱਕ।
ਚਲੋ ਠੀਕ ਹੈ, ਠੀਕ, ਧੰਨਵਾਦ ਜੀ। ਸੋ ਰੋਸਟ ਹੈਵਨ, ਜੀ ਹਾਂ, ਦੋਰਾਹੇ ਦੇ ਮੇਨ ਬਾਜ਼ਾਰ ਦੇ ਵਿੱਚ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਬਿਲਕੁਲ ਆਪੋਜ਼ਿਟ ਤੁਹਾਡੇ ਵਾਸਤੇ ਖੁੱਲ ਗਿਆ ਖਾਣ ਪੀਣ ਦੇ ਸ਼ੌਕੀਨਾਂ ਦੇ ਵਾਸਤੇ। ਆਪਾਂ ਕਰਦੇ ਹਾਂ ਬਾਈ ਜੀ, ਰੋਸਟ ਹੈਵਨ ਖੁੱਲਿਆ, ਕੀ ਲੱਗਦਾ, ਕੀ ਉਮੀਦ ਹੈ, ਕਿਹੋ ਜਿਹੇ ਪ੍ਰੋਡਕਟਸ, ਕਿਹੋ ਜਿਹਾ ਸਮਾਨ ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਮਿਲੂਗਾ?
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਸਾਡੇ ਦੋਰਾਹਾ ਸ਼ਹਿਰ ਵਿਖੇ ਦੇਖੋ ਗੱਲ ਇਸ ਤਰ੍ਹਾਂ ਹੈ, ਜਿਹੜੇ ਸੁਨੀਲ ਭਾਜੀ ਹੈਗੇ ਆ ਤੇ ਸਾਡੇ ਗਗਨ ਵੀਰ ਜੀ ਹੈਗੇ ਆ, ਆਜੋ ਸੁਨੀਲ ਭਾਜੀ ਨਾਲ ਆਜੋ। ਇਹ ਦੋਨਾਂ ਨੇ ਮਤਲਬ ਇੱਕ ਨਵਾਂ ਉਪਰਾਲਾ ਸਟਾਰਟ ਕੀਤਾ ਹੈ ਰੋਸਟਾ ਹੈਵਨ ਦੇ ਨਾਮ ਤੇ। ਇਹ ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਇੱਕ ਹੋਰ ਈਟਿੰਗ ਜੁਆਇੰਟ ਖੁੱਲ ਚੁੱਕਿਆ ਹੈਗਾ। ਪਿਓਰ ਵੈਜ ਹੈਗਾ, ਕੁਆਲਿਟੀ ਦੀ ਗੱਲ ਕਰੀਏ ਬਹੁਤ ਵਧੀਆ ਮੈਨਿਊ ਹੈਗਾ। ਅਸੀਂ ਮੈਨਿਊ ਦੇਖ ਰਹੇ ਸੀਗੇ, ਬਹੁਤ ਵੈਰਾਈਟੀ ਹੈਗੀ ਹੈ ਬਰਗਰਸ ਦੀ। ਇਹਨਾਂ ਦੀ ਸਪੈਸ਼ਲਿਟੀ ਵੈਸੇ ਤਾਂ ਹਲੇ ਇਹਨਾਂ ਨੇ ਸ਼ਾਮ ਨੂੰ ਡਿਸਕਲੋਜ਼ ਕਰਨੀ ਹੈ, ਮੈਂ ਅੰਦਰ ਦੇ ਖਾਤੇ ਤੁਹਾਨੂੰ ਪਹਿਲਾਂ ਦੱਸ ਦਿੰਦਾ। ਇੱਥੇ ਹਮੇਸ਼ਾ ਆਓ, ਸਭ ਤੋਂ ਪਹਿਲਾਂ ਟਰਾਈ ਕਰੋ ਕ੍ਰਿਮੀਨਲ ਬਰਗਰ।
ਠੀਕ ਹੈ ਜੀ, ਠੀਕ
ਕ੍ਰਿਮੀਨਲ ਬਰਗਰ ਇਹਨਾਂ ਦਾ ਫੇਵਰੇਟ ਹੈਗਾ ਜੀ, ਜਿਹੜਾ ਬੈਸਟ ਹੈਗਾ ਉਹ। ਅਸੀਂ ਤਾਂ ਅੰਦਰ ਖਾਤੇ ਟਰਾਈ ਕਰ ਚੁੱਕੇ ਹਾਂ। ਤੁਸੀਂ ਵੀ ਆਓ ਪਰਿਵਾਰ ਨਾਲ, ਜੀ ਆਇਆਂ ਨੂੰ ਸਾਰਿਆਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ, ਹੁੰਮ ਹੁਮਾ ਕੇ ਆਓ ਤੇ ਵੀਰ ਉਹਨਾਂ ਦਾ ਸਹਿਯੋਗ ਦਿਓ।
ਵਾਹ ਸਿੰਘ ਸਾਹਿਬ, ਕਿੱਦਾਂ ਲੱਗਦਾ ਜੀ ਕਿ ਲੋਕਾਂ ਦਾ ਸਹਿਯੋਗ ਕਿੰਨਾ ਕੁ ਮਿਲੂਗਾ, ਕਿਹੋ ਜਿਹਾ ਅੱਛਾ ਖਾਣਾ ਪ੍ਰੋਵਾਈਡ ਹੋਊਗਾ?
ਸਰ, ਪੂਰੇ ਸਹਿਯੋਗ ਦੀ ਉਮੀਦ ਹੈ। ਅਸੀਂ ਇੱਕੋ ਹੀ ਨਿਸ਼ਚੈ ਹੈ ਸਾਡਾ, ਪਿਓਰ ਕੁਆਲਿਟੀ, and customer the satisfaction.
ਹਾਂ, ਕੀ ਬਾਤ ਹੈ, ਕੀ ਚਲੋ ਠੀਕ ਹੈ ਜੀ।
This is what I will conclude with.
ਸੋ ਬਹੁਤ ਹੀ ਵਧੀਆ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਸਾਰੇ ਪਾਸੇ ਹੀ ਇਸ ਵਕਤ ਚਰਚਾ ਹੋ ਰਹੀ ਹੈ। ਕੋਈ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡੇ ਦੋਰਾਹੇ 'ਚ Rroasta Haven ਖੁੱਲ ਗਿਆ, ਕਿਵੇਂ ਦਾ ਲੱਗਦਾ ਹੈ? ਕਿਹੋ ਜਿਹੀ ਕੁਆਲਿਟੀ ਪ੍ਰੋਵਾਈਡ ਕਰਨਗੇ, ਕੀ ਲੱਗਦਾ ਹੈ? ਆ ਜਾਓ।
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਹੁਣ ਦੇਖੋ, ਇਹਨਾਂ ਨੇ ਸਾਨੂੰ ਬ੍ਰੇਕਫਾਸਟ ਦੇ ਵਿੱਚ ਪੂੜੀਆਂ ਛੋਲੇ ਲਾਏ, ਮਜ਼ਾ ਆ ਗਿਆ, ਬਹੁਤ ਵਧੀਆ ਟੇਸਟ ਸੀ, ਬਹੁਤ ਵਧੀਆ।
ਠੀਕ ਹੈ, ਹਾਂ ਠੀਕ ਹੈ ਜੀ। ਬਾਕੀ ਆਈਟਮਾਂ ਵਧੀਆ ਹੋਣਗੀਆਂ, ਪਰ ਇਹ ਕਹਿੰਦੇ ਸਾਫ ਸਫਾਈ ਦਾ ਖਾਸ ਧਿਆਨ ਰੱਖਣਾ ਸੀ ਵਧੀਆ।
ਇਹ ਤਾਂ ਹੁਣ ਅਸੀਂ ਸ਼ਾਮ ਨੂੰ ਸਪੈਸ਼ਲ ਆਉਣਾ ਵਿਦ ਫੈਮਿਲੀ, ਚੈੱਕ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ ਬਾਈ ਜੀ, ਸਮਾਨ ਟੇਸਟ ਕਰਕੇ ਪਤਾ ਲੱਗੂਗਾ ਜੀ।
ਹਾਂ ਬਿਲਕੁਲ ਜੀ, ਆਹ ਤਾਂ ਸਾਨੂੰ ਬਹੁਤ ਮੁਬਾਰਕਾਂ ਨੇ ਪਹਿਲਾਂ ਤਾਂ ਇਸ ਪਰਿਵਾਰ ਨੂੰ ਜਿਹੜਾ ਇਹ ਉਹਨਾਂ ਨੇ ਉਪਰਾਲਾ ਕਰਿਆ, ਸਾਡੇ ਸ਼ਹਿਰ ਦੇ ਵਿੱਚ ਤਰੱਕੀ ਹੋ ਰਹੀ ਆ।
ਠੀਕ ਹੈ, ਚਲੋ ਬਹੁਤ ਬਹੁਤ ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਮੁਬਾਰਕਾਂ ਪਰਿਵਾਰ ਨੂੰ ਦੁਬਾਰਾ ਤੋਂ।
ਸੋ ਜੀ ਹਾਂ, ਪੂਰੇ ਦੋਰਾਹੇ ਦੇ ਜਿੰਨੇ ਵੀ ਬਾਜ਼ਾਰ ਦੇ ਆਸ-ਪਾਸ ਦੇ ਨਿਵਾਸੀ ਨੇ, ਉਹਨਾਂ ਨੂੰ ਖੁਸ਼ੀ ਹੈ ਕਿ ਇੱਕ Rroasta Haven ਇੱਕ ਅੱਛੀ ਕੁਆਲਿਟੀ ਫੂਡ ਦੇ ਨਾਲ ਜਾਇਜ਼ ਵੈਲਿਊ ਫॉर ਮਨੀ ਪ੍ਰਾਈਸਿਸ ਨਾਲ ਇੱਥੇ ਖੁੱਲ ਗਿਆ ਤੇ ਉਮੀਦ ਹੈ ਕਿ ਲੋਕ ਖਾਣ ਪੀਣ ਦੇ ਸ਼ੌਕੀਨ ਖਾਸ ਕਰਕੇ Rroasta Haven ਨੂੰ ਬਹੁਤ ਪਿਆਰ ਦੇਣਗੇ ਤੇ ਇਹਨਾਂ ਦੇ ਖਾਣੇ ਨੂੰ ਪਸੰਦ ਕਰਨਗੇ। ਬੱਲੂ ਨਾਲ ਨਵਪ੍ਰੀਤ ਸਿੰਘ ਬੇਦੀ।